ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਨੂੰ ਜੀ Modran ਮੋਟਰਸ ਕਾਰਾਂ ਵਾਲਿਆਂ ਕੋਲ ਜੀ, ਔਰ ਜਲਾਲਾਬਾਦ ਮੋਟਰਸ ਮੋਟਰ ਤੇ ਪਹੁੰਚੇ ਆ ਜੀ ਆਪਾਂ।
ਆ ਜਾ।
ਅੱਜ ਇਹਨਾਂ ਕੋਲ ਆਪਾਂ ਲਿਆ- ਲਵਾਂਗੇ ਰਿਵਿਊ ਵੀ ਕਿਹੜੀਆਂ ਕਿਹੜੀਆਂ ਕਾਰਾਂ ਨੇ, ਔਰ ਪਹਿਲਾਂ ਤੁਹਾਨੂੰ ਕਾਰਾਂ ਸਾਰੀਆਂ ਵਿਖਾ ਦਿੰਦੇ ਆ, ਉਸ ਤੋਂ ਬਾਅਦ ਆਪਾਂ ਕਾਰਾਂ ਬਾਰੇ ਡਿਸਕਸ ਕਰਾਂਗੇ। ਕਾਰਾਂ ਬਾਰੇ ਡਿਸਕਸ ਕਰਾਂਗੇ ਵੀ ਕਿਹੜੀ ਕਿਹੜੀ ਇਹਨਾਂ ਕੋਲ ਕਾਰ ਏ ਔਰ ਕੀ ਰੇਟ ਦੀਆਂ ਨੇ।
ਸਾਡੇ ਕੋਲ ਜਦੋਂ ਆਪਦਾ ਜੁਗਾੜ ਹੈਗਾ, ਸਾਡੇ ਕੋਲ ਜਦੋਂ ਆਪਦਾ ਜੁਗਾੜ ਹੈਗਾ, ਸਾਨੂੰ ਕੀ ਲੋੜ ਹੈ?
ਤੁਹਾਨੂੰ ਲੈ ਕੇ ਚੱਲਦੇ ਅੰਦਰ ਸ਼ੋਰੂਮ ਦੇ ਵਿੱਚ। ਇਹ ਇਹਨਾਂ ਕੋਲ ਸਾਰੀਆਂ ਕਾਰਾਂ ਨੇ, ਉਹ ਕਾਰਾਂ ਬਾਰੇ ਆਪਾਂ ਇਹਨਾਂ ਕੋਲ ਜਾਣਕਾਰੀ ਲਵਾਂਗੇ।
ਸਾਨੂੰ ਕੀ ਲੋੜ ਕਿਸੇ ਕੋਲੋਂ ਕਰਨ ਦੀ? ਸਾਡਾ ਸਮਾਨ ਆਪਦਾ ਹੈ,
ਇਹ ਸਾਰੀਆਂ ਕਾਰਾਂ ਨੇ ਜੀ, ਇਹਨਾਂ ਕੋਲ ਕਾਰਾਂ ਬਾਰੇ ਜਾਣਕਾਰੀ ਲਵਾਂਗੇ, ਕਿਹੜੀ ਕਿਹੜੀ ਕਾਰ ਔਰ ਬਾਜ਼ਾਰ ਦੇ ਨਾਲੋਂ ਜਾਇਜ਼ ਰੇਟਾਂ ਤੇ ਕਾਰ ਨੇ।
ਉਹਨੂੰ ਕਾਹਦੇ ਪੈਸੇ ਦੇਣੇ ਨੇ ਆਪਾਂ?
ਪੰਜਾਬ ਨੰਬਰ ਦੀਆਂ ਕਾਰਾਂ ਨੇ ਤਕਰੀਬਨ ਇਹਨਾਂ ਕੋਲ, ਔਰ ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਹਨਾਂ ਕੋਲ। ਤੇ ਆਪਾਂ ਪਹੁੰਚੇ ਜੀ Modran ਮੋਟਰ ਤੇ।
ਕੌਣ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਵਧੀਆ ਜੀ।
ਠੀਕ ਠਾਕ ਜੀ? ਸਰ, ਕਾਰਾਂ ਬਾਰੇ ਦੱਸੋ, ਆਪਣੇ ਕੋਲ ਕਿਹੜੀ ਕਿਹੜੀ ਕਾਰਾਂ ਹੁੰਦੀਆਂ ਨੇ, ਕੀ ਰੇਟ ਦੀਆਂ ਨੇ, ਕਿਹੜਾ ਨੰਬਰ ਹੈ, ਕਿੱਥੋਂ ਦਾ ਨੰਬਰ ਹੈ, ਲੋਕ ਕਿਵੇਂ ਆਪਣੇ ਤੱਕ ਪਹੁੰਚ ਕਰ ਸਕਦੇ ਨੇ ਜੀ?
ਬਾਈ ਜੀ, ਆਪਣੇ ਕੋਲ ਸਾਰਾ ਪੰਜਾਬ ਨੰਬਰ ਦਾ ਹੀ ਮਾਲ ਹੁੰਦਾ ਜਿਹੜਾ ਹੁੰਦਾ ਤੇ ਕਾਰ।
ਅੱਛਾ ਜੀ, ਆ ਆ ਗੱਡੀ ਕਿਹੜਾ ਮਾਡਲ ਹੈ ਜੀ?
ਇਹ ਬਾਈ ਜੀ ਅਠਾਰਾਂ ਮਾਡਲ ਹੈ ਤੇ ਪੰਜਾਬ ਨੰਬਰ ਹੈ, ਫਸਟ ਓਨਰ ਹੈ, ਚੱਲੀ ਬਾਹਠ ਹਜ਼ਾਰ ਹੈ, ਨਵੀਂ ਕਾਰ ਹੈ, ਬਿਲਕੁਲ ਬ੍ਰੈਂਡ ਨਿਊ ਕਾਰ ਹੈ ਜੀ।
ਅੱਛਾ ਜੀ, ਓਕੇ। ਅੱਜ ਕੱਲ ਜੀ ਡੀਲਰਾਂ ਕੋਲ ਆਪਾਂ ਜਾਈਦਾ, ਡੀਲਰ ਅੱਜ ਕੱਲ ਪੇਂਟ ਪੂੰਟ ਕਾਰਾਂ ਬਹੁਤ ਕ- ਰੱਖਦੇ ਨੇ, ਉਹਦਾ ਕੀ ਪ੍ਰੋਸੈਸ ਹੁੰਦਾ ਜੀ ਉਹਦਾ?
ਉਹ ਤਾਂ ਬਾਈ ਜੀ ਜੇ ਕਾਰ ਐਕਸੀਡੈਂਟ ਹੋਏਗੀ ਤਾਂ ਉਹ ਤਾਂ ਆਪਾਂ ਵੇਚਦੇ ਨਹੀਂਗੇ ਜੀ, ਨਾ ਪੇਂਟ ਵਾਲੀ ਕਾਰ ਕੋਈ ਇੱਕ ਅੱਧਾ ਪੀਸ ਤਾਂ ਬਾਈ ਜੀ ਆਮ ਹੀ ਹੋ ਜਾਂਦਾ ਪੇਂਟ ਕਾਰ ਤੋਂ।
ਅੱਛਾ, ਓਕੇ ਜੀ।
ਨਵੀਂ ਕਾਰ ਦੇਈਦੀ ਆਪਾਂ, ਗਰੰਟੀ ਕਰਕੇ ਦੇਈਦੀ ਹੈ ਬੰਦੇ ਨੂੰ, ਪੇਂਟ 'ਚ ਸਭ ਕੁਝ ਕਰਕੇ ਦੇਈਦਾ ਆਪਾਂ ਜੀ।
ਆਪਣੇ ਕੋਲ ਕਿਹੜੀ ਕਿਹੜੀ ਕਾਰਾਂ ਇਸ ਟਾਈਮ ਖੜੀਆਂ ਨੇ, ਸਾਨੂੰ ਮਾੜਾ ਜਿਹਾ ਉਹਦੇ ਬਾਰੇ ਚਾਨਣਾ ਪਾਓ ਜੀ।
ਆਹ ਬਾਈ ਜੀ, ਇਹ ਤਾਂ ਕਰੇਟਾ ਹੈ ਜੀ, ਅਠਾਰਾਂ ਮਾਡਲ ਹੈ, ਐਸ ਐਕਸ ਆਪਸ਼ਨਲ ਹੈ।
ਠੀਕ, ਅੱਛਾ ਜੀ,
ਇਹ ਬਰੀਜ਼ਾ ਹੈ ਜੀ, Z D plus, first owner, Punjab number ਦੀ ਹੈ ਵੀ ਜੀ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ ਜੀ।
ਆਈ ਟੈਨ ਗ੍ਰੈਂਡ ਹੈ, ਵੀਹ ਮਾਡਲ, ਪੈਟਰੋਲ ਦੀ।
ਇਹ ਇਹ ਕਿਹੜਾ ਮਾਡਲ ਹੈ ਜੀ? ਇਹਦੀ ਡਿਮਾਂਡ ਬਹੁਤ ਆ ਰਹੀ ਹੈ ਕਿਉਂਕਿ ਪੈਟਰੋਲ ਦੀ ਗੱਡੀ, ਛੋਟੀ ਗੱਡੀ ਹੈ, ਫੈਮਿਲੀ ਵਾਸਤੇ ਗੱਡੀ ਚਾਹੀਦੀ ਹੁੰਦੀ ਹੈ। ਬਹੁਤ ਫੋਨ ਸਾਨੂੰ ਆਉਂਦੇ ਨੇ ਵੀ ਵੀ ਯਾਰ ਫੈਮਿਲੀ ਵਾਸਤੇ ਗੱਡੀ ਚ- ਚਾਹੀਦੀ ਹੈ, ਜਿਵੇਂ ਕੋਈ ਟੀਚਰ ਲੱਗਾ ਜਾਂ ਕੋਈ।
ਹਾਂਜੀ ਹਾਂਜੀ, ਇਹ ਵੀਹ ਮਾਡਲ ਹੈ, ਪੈਟਰੋਲ ਦੀ, ਚੱਲੀ ਪੰਜਾਹ ਹਜ਼ਾਰ ਹੀ ਹੈ, ਬਿਲਕੁਲ ਫਸਟ ਓਨਰ ਦੀ ਕਾਰ ਹੈ।
ਠੀਕ ਹੈ ਜੀ। ਇਹਦਾ ਰੇਟ ਵੀ ਸਾਨੂੰ ਨਾਲ ਦੱਸ ਦਿਓ ਜੀ, ਰੇਟ ਕੀ ਹੈ?
ਇਹ ਰੇਟ ਬਾਈ ਜੀ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਕਰਦੇ, ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਆਹ ਕਿਹੜਾ ਆਹ ਕਿਹੜਾ ਕਿਹੜੀ ਗੱਡੀ ਜੀ?
ਇਹ ਡਿਜ਼ਾਇਰ ਹੈ ਚੌਦਾਂ ਮਾਡਲ।
ਠੀਕ ਹੈ ਜੀ।
ਹਾਂਜੀ, ਇਹ ਪੰਜਾਬ ਨੰਬਰ ਦੀ ਹੈ। ਇਹ ਸਵਾ ਚਾਰ ਲੱਖ ਰੁਪਏ ਡਿਮਾਂਡ ਹੈ, ਚਾਰ ਲੱਖ ਰੁਪਏ ਦੇ ਦਾਂਗੇ ਆਪਾਂ ਇਹ।
ਗੱਡੀ ਤੁਹਾਡੇ ਕੋਲ ਕੋਈ ਆਲਟੋ ਵੀ ਗੱਡੀ ਆਈ ਆਪਣੇ ਕੋਲ? ਕੋਈ ਆਲਟੋ ਵੀ ਗੱਡੀ ਖੜੀ?
ਆਲਟੋ ਵੀ ਹੈਗੀ, ਆ ਜਾਓ ਜੀ, ਆਲਟੋ ਵੀ ਦਿਖਾਉਂਦੇ ਆ ਤੁਹਾਨੂੰ, ਆ ਜਾਓ। ਆਲਟੋ ਕੇ ਟੈਨ ਹੈਗੀ ਆ।
ਠੀਕ ਹੈ ਜੀ।
ਜਾਂ ਤੁਹਾਨੂੰ ਇੱਕ ਪਹਿਲਾਂ ਤਾਂ ਬਲੈਨੋ ਦਿਖਾਣਾ ਤੁਹਾਨੂੰ, ਆ ਜਾਓ।
ਇਹ ਮਰੂਤੀ ਵਾਲਿਆਂ ਦੀ ਨੈਕ।
ਬਲੈਨੋ ਹੈ ਇੱਕੀ ਮਾਡਲ, ਡੈਲਟਾ ਦੀ, ਪੈਟਰੋਲ ਦੀ, ਨਵੀਂ ਕਾਰ ਹੈ ਬਿਲਕੁਲ, ਚੱਲੀ ਅਠਵੰਜਾ ਹਜ਼ਾਰ ਹੀ ਹੈ।
ਓਕੇ ਜੀ, ਠੀਕ ਹੈ।
ਦੇਖੋ ਕਾਰ ਵੇਖੋ, ਆ ਜਾਓ, ਚੈੱਕ ਕਰੋ ਕਾਰ।
ਗੱਡੀ ਪੂਰੀ ਗੱਡੀ ਪੂਰੀ ਵਿਖਾ ਦਿਓ।
ਗੱਡੀ ਤੇ ਪੂਰੀ ਵਿਖਾ ਦਿਓ, ਬਹੁਤ ਨਵੀਂ ਗੱਡੀ ਹੈ, ਇੱਕੀ ਮਾਡਲ ਗੱਡੀ ਹੈ, ਪੀ ਬੀ ਇਕਾਹਠ number, Punjab number, ਫਸਟ ਓਨਰ ਦੀ ਗੱਡੀ ਹੈ ਤੇ ਕੋਈ ਟੱਚਿੰਗ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
local Punjab number ਦਾ, ਫਸਟ ਓਨਰ ਦੀ ਕਾਰ ਹੈ ਬਾਈ ਜੀ।
ਔਰ ਇਹਦਾ ਰੇਟ ਦੱਸ ਦਿਓ ਜੀ, ਇਹਦਾ ਕੀ ਰੇਟ ਹੈ ਜੀ?
ਨਵੀਂ ਨਵੀਂ ਕਾਰ ਮਿਲੇਗੀ। ਇਹ ਛੇ ਲੱਖ ਰੁਪਏ ਡਿਮਾਂਡ ਹੈ, ਪੰਜ ਲੱਖ ਸੱਤਰ ਹਜ਼ਾਰ ਰੁਪਏ ਦੇ ਦਾਂਗੇ ਆਪਾਂ ਕਾਰ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੋਈ ਆਲਟੋ K ਦਸ ਬਾਰੇ ਦੱਸੋ ਜੀ। K ਦਸ ਤੇ ਸਾਨੂੰ ਬਹੁਤ ਫੋਨ ਆ ਰਹੇ ਨੇ ਵੀ ਆਪਾਂ ਨੂੰ ਕੋਈ ਗੱਡੀ K ਬੰਦਿਆਂ ਵਾਸਤੇ ਆਪਾਂ ਨੂੰ ਗੱਡੀ ਚਾਹੀਦੀ ਹੈ।
ਆ ਜਾਓ, ਆ ਜਾਓ, ਆ ਜਾਓ। ਆ ਦੇਖੋ, K ਦਸ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ।
ਓਕੇ ਜੀ।
ਪੰਜਾਬ ਨੰਬਰ ਦੀ ਇਹ ਵੀ ਹੈ, ਚਾਰੋਂ ਟਾਇਰ ਨਵੇਂ ਆ ਇਹਦੇ। ਇਹ ਦੋ ਲੱਖ ਰੁਪਏ ਡਿਮਾਂਡ ਇਹਦੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਦਾਂਗੇ।
ਇਹ ਕਿਹੜਾ ਮਾਡਲ ਦੱਸਿਆ ਜੀ?
ਯੈਸ ਨੋ। ਇਹ ਗਿਆਰਾਂ ਮਾਡਲ L X I ਹੈ।
L X I ਹੈ।
ਹਾਂਜੀ।
ਓਕੇ ਜੀ। ਹੋਰ ਜੀ ਗੱਡੀ ਦੱਸੋ।
ਆਹ ਹੋਂਡਾ ਦੀ ਬਰੀਓ ਹੈ, ਇਹ ਵੀ ਸਸਤੇ ਬਜਟ ਦੀ ਆ। ਇਹ ਡੇਢ ਲੱਖ ਰੁਪਏ ਦੀ ਹੈ, ਗਿਆਰਾਂ ਮਾਡਲ ਹੈ, ਪੈਟਰੋਲ ਦੀ ਕਾਰ ਹੈ ਵੀ।
ਓਕੇ, ਤੁਹਾਡੇ ਕੋਲ ਕਿਸੇ ਨੇ ਪਹੁੰਚਣਾ ਹੋਵੇ ਤੇ ਕੀ?
ਇਹ ਜਲਾਲਾਬਾਦ ਪਹੁੰਚੋ, ਫਾਜ਼ਿਲਕਾ ਰੋਡ, ਫਿਰੋਜ਼ਪੁਰ ਫਾਜ਼ਿਲਕਾ ਰੋਡ, ਨੀਅਰ ਓਲਡ ਰਾਮਸ਼ਰਨ ਆਸ਼ਰਮ Modran.
ਕੋਈ ਵੀ ਵੀਰ ਜੀ ਗੱਡੀ ਲੈਣ ਵਾਲਾ ਚਾਹਵਾਨ ਹੋਵੇ, ਇਹਨਾਂ ਕੋਲ ਹਰੇਕ ਤਰ੍ਹਾਂ ਦੀਆਂ ਗੱਡੀਆਂ ਹੁੰਦੀਆਂ ਨੇ। ਆਲਟੋ ਗੱਡੀ ਤੋਂ ਲੈ ਕੇ ਤੁਸੀਂ ਇਹਨਾਂ ਕੋਲ ਨੋਵਾ, ਕ੍ਰਿਸਟਾ, ਕਰੇਟਾ, ਜਿਹੜੀ ਵੀ ਗੱਡੀ ਚਾਹੋਗੇ ਤੁਹਾਨੂੰ ਮਿਲ ਜੇਗੀ ਵਾਜਬ ਰੇਟਾਂ ਤੇ। ਪੰਜਾਬ ਨੰਬਰ ਦੀ ਗੱਡੀ ਹੁੰਦੀ ਹੈ ਇਹਨਾਂ ਕੋਲ। ਅਗਰ ਤੁਸੀਂ ਦਿੱਲੀ ਨੰਬਰ ਦੀ ਗੱਡੀ ਚਾਹੋਗੇ ਤਾਂ ਤੁਹਾਨੂੰ ਦਿੱਲੀ ਨੰਬਰ ਦੀ ਗੱਡੀ ਮਿਲ ਜੂਗੀ। ਉਹ ਕੋਈ ਵੀ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਂ ਆਪਣਾ ਵੀਡੀਓ ਲੈ ਕੇ ਆਵੇਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਸ ਹਜ਼ਾਰ ਰੁਪਇਆ ਗੱਡੀ ਮਗਰ ਸਪੈਸ਼ਲ ਡਿਸਕਾਊਂਟ ਉਹਨੂੰ ਦਿੱਤਾ ਜਾਵੇਗਾ।
ਇੱਕ ਨਾਲੇ ਨੰਬਰ ਲੋਨ ਕਰਾਇਆ ਜਾਏਗਾ, ਜਿਹੜੀ ਮਰਜ਼ੀ ਕਾਰ ਦਾ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ, ਲੋਨ ਕਰਾ ਕੇ ਸੁਵਿਧਾ, ਬੀਮਾ ਸਭ ਕੁਝ ਮਿਲੇਗਾ ਜੀ।
ਹਰੇਕ ਗੱਡੀ ਤੇ ਲੋਨ ਹੋ ਜਾਊਗਾ ਜੀ। ਪੰਜਾਬ ਨੰਬਰ ਦੀ ਹਰੇਕ ਗੱਡੀ ਤੇ ਲੋਨ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦਾ ਤੁਸੀਂ ਲੋਨ ਕਰਾਉਣਾ ਹੋਵੇ, ਆਪਦਾ ਆਧਾਰ ਕਾਰਡ, ਪੈਨ ਕਾਰਡ, ਸਿਬਲ ਤੁਹਾਡੀ ਬਿਲਕੁਲ ਓਕੇ ਹੋਣੀ ਚਾਹੀਦੀ, ਤੁਹਾਡਾ ਇਹਦੇ ਤੇ ਲੋਨ ਹੋ ਜਾਊਗਾ ਹਰੇਕ ਗੱਡੀ ਤੇ ਜੀ। ਬਹੁਤ ਬਹੁਤ ਧੰਨਵਾਦ ਜੀ।